ਇਹ ਇਕੱਠ ਇਹ ਆ ਜਿਹੜਾ ਕੱਲ੍ਹ ਅਤਿਆਚਾਰ ਕੀਤਾ ਗਿਆ ਸ਼ੰਭੂ ਖਨੌਰੀ ਬਾਰਡਰਾਂ ਤੇ, ਜਿਹੜਾ ਭਗਵੰਤ ਮਾਨ ਦੀ ਸਰਕਾਰ ਵੱਲੋਂ ਕੀਤਾ ਗਿਆ, ਕੇਂਦਰ ਸਰਕਾਰ ਵੱਲੋਂ ਕੀਤਾ ਗਿਆ। ਇਹਨਾਂ ਨੇ ਮੀਟਿੰਗ ਕੱਲ੍ਹ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਸੀ ਕੱਲ੍ਹ, ਚਾਰ ਘੰਟੇ ਬਾਰਾਂ ਤੋਂ ਚਾਰ ਵਜੇ ਮੀਟਿੰਗ ਹੁੰਦੀ ਆ। ਉਹ ਮਰਿਆਦਾ ਸਾਰੀ ਤੋੜੀ ਆ, ਵਿਸ਼ਵਾਸ ਤੋੜਿਆ ਵਾ। ਗੱਲਬਾਤ ਕਰਨ ਤੋਂ ਬਾਅਦ ਅਠਾਈ ਦੇ ਅਠਾਈ ਆਗੂ ਡਿਟੇਨ ਕੀਤੇ ਆ। ਉਸ ਤੋਂ ਬਾਅਦ ਉੱਥੇ ਜ਼ਬਰ ਢਾਇਆ ਵਾ, ਉੱਥੇ ਜਿਹੜੀਆਂ ਸਟੇਜ ਤੋੜੀ ਆ, ਉਹਦੇ ਟਰਾਲੀਆਂ ਤੋੜੀਆਂ ਵਾ, ਕਿਸਾਨਾਂ ਮਜ਼ਦੂਰਾਂ ਨੂੰ ਕੁੱਟਿਆ ਵਾ, ਲਾਠੀ ਚਾਰਜ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਵਾ। ਉਹ ਜਿਹੜਾ ਜ਼ਬਰ ਕੀਤਾ ਵਾ ਇਹਨਾਂ ਨੇ, ਉਥੋਂ ਮੋਰਚੇ ਖੇੜੇ ਆ, ਸ਼ਾਂਤੀਪੂਰਨ ਤਰੀਕੇ ਨਾਲ ਬੈਠੇ। ਅਸੀਂ ਤਾਂ ਸੜਕਾਂ ਰੋਕੀਆਂ ਨਹੀਂ ਸੀਆਂ, ਨਾ ਹੀ ਸੜਕਾਂ ਰੋਕਣ ਗਏ ਸਾਂ। ਅਸੀਂ ਤਾਂ ਚੰ- ਦਿੱਲੀ ਜਾਣਾ ਸੀ, ਦਿੱਲੀ ਸਾਡੇ ਕੂਚ ਦਾ ਐਲਾਨ ਸੀ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ। ਇਹਨਾਂ ਨੇ ਉਹ ਆਪਣਾ ਜਿਹੜਾ ਵਾ ਹਾਈ ਕੋਰਟ ਦੇ ਹੁਕਮ ਜਿਹੜੇ ਚੌਵੀ ਜੁਲਾਈ ਨੂੰ ਹੋਏ ਸੀ ਦੋ ਹਜ਼ਾਰ ਚੌਵੀ ਨੂੰ, ਵੀ ਇਹ ਹਰਿਆਣਾ ਸਰਕਾਰ ਨੇ ਸੜਕਾਂ ਰੋਕੀਆਂ, ਉਹ ਰਾਹ ਖੋਲ੍ਹੇ। ਉਸ ਤੋਂ ਬਾਅਦ ਇਹ ਸੁਪਰੀਮ ਕੋਰਟ ਚੱਲ ਜਾਂਦੇ ਆ, ਉਹਨਾਂ ਨੇ ਸਟੇ ਕੀਤਾ ਹੋਇਆ ਸੀ, ਉਹ ਸਟੇ ਅੱਜ ਵੀ ਮੌਜੂਦ ਆ, ਉਹ ਅੱਜ ਵੀ ਵੈਲਿਡ ਆ ਸਾਡੇ। ਇਹਨਾਂ ਨੇ ਹਾਈ ਕੋਰਟ ਦੇ ਹੁਕਮਾਂ ਦੀ ਵੀ ਜਿਹੜੀ ਵਾਇਲੈਂਸ ਕੀਤੀ ਆ, ਉਲੰਘਣਾ ਕੀਤੀ ਆ, ਤੇ ਸੁਪਰੀਮ ਸਾਡਾ ਸਟੇ ਸੀ, ਸਟੇਟਸ ਕੋ ਸੀ, ਉਹਦੀ ਵੀ ਉਲੰਘਣਾ ਕੀਤੀ ਆ। ਤੇ ਇਹਨਾਂ ਧੱਜੀਆਂ ਉਡਾਈਆਂ, ਇਹਨਾਂ ਡੈਮੋਕ੍ਰੇਸੀ ਦਾ ਜਿਹੜਾ ਬੁਰਕਾ ਲੀਰੋ ਲੀਰ ਕੀਤਾ ਦੁਨੀਆ ਦੇ ਵਿੱਚ। ਕਹਿੰਦੇ ਬੜੀ ਹਿੰਦੁਸਤਾਨ 'ਚ ਵੱਡੀ ਡੈਮੋਕ੍ਰੇਸੀ ਆ, ਪਰ ਇੱਥੇ ਕਿਸੇ ਨੂੰ ਗੱਲ ਕਰਨ ਦਾ ਹੱਕ ਨਹੀਂ ਹੈਗਾ। ਇਹ ਉਸੇ ਤਰ੍ਹਾਂ ਜ਼ਕਰੀਆ ਖਾਂ ਵਾਂਗੂ, ਮੀਰ ਮੰਨੂ ਵਾਂਗੂ, ਔਰੰਗਜ਼ੇਬ ਵਾਂਗੂ, ਜਹਾਂਗੀਰ ਵਾਂਗੂ, ਅੰਗਰੇਜ਼ਾਂ ਵਾਂਗੂ ਇਹ ਵਿਹਾਰ ਕਰ ਰਹੇ ਆ, ਸਿਰਫ ਵੋਟਾਂ ਵਾਟਾਂ ਤੇ ਲੋਕਾਂ ਦੀ ਵਿਖਾਉਣ ਵਾਸਤੇ ਹੀ ਆ। ਇਹ ਇਹਨਾਂ ਨੇ ਜੋ ਹੱਕ ਕੁਚਲਿਆ, ਸਾਡੀਆਂ ਮੰਗਾਂ ਜਿਹੜੀਆਂ ਇਹਨਾਂ ਨੇ ਜਿਹੜੀਆਂ ਮੰਗਾਂ ਮੰਨਣ ਤੋਂ ਇਨਕਾਰ ਕੀਤਾ ਵਾ, ਅਸੀਂ ਆਪਣੀਆਂ ਮੰਗਾਂ ਦੇ ਹੱਲ ਤੱਕ ਜਾਰੀ ਰੱਖਾਂਗੇ। ਅੱਜ ਦਾ ਸਾਡਾ ਇਕੱਠ ਕੀਤਾ ਵਾ, ਇਹ ਐਲਾਨ ਕੀਤਾ ਹੋਇਆ, ਪਰ ਅਸੀਂ ਪੂਰੇ ਪੰਜਾਬ 'ਚ ਡਿਪਟੀ ਕਮਿਸ਼ਨਰ ਦਫ਼ਤਰਾਂ ਅੱਗੇ ਆਪਣੇ ਰੋਸ ਪ੍ਰਦਰਸ਼ਨ ਕਰਾਂਗੇ। ਉਹਦੇ ਤਹਿਤ ਹੁਣ ਅਸੀਂ ਇੱਥੋਂ ਆਪਣਾ ਕੂਚ ਕਰਾਂਗੇ ਡਿਪਟੀ ਕਮਿਸ਼ਨਰ ਦਫ਼ਤਰ ਵੱਲ, ਠੀਕ ਆ। ਇਹ ਅੱਗੇ ਕੀ ਕਰਦੇ ਆ ਉਹ ਇਹਨਾਂ ਦਾ, ਇਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ। ਜੇ ਮੰਨ ਸ਼ਾਂਤਮਈ ਤਰੀਕੇ ਨਾਲ ਅਸੀਂ ਡਿਪਟੀ ਕਮਿਸ਼ਨਰ ਦਫ਼ਤਰ ਰੋਸ ਪ੍ਰਦਰਸ਼ਨ ਕਰਨਾ, ਸਾਡਾ ਸੜਕ ਰੋਕਣ ਦਾ ਕੋਈ ਹੋਰ ਮਤਲਬ ਨਹੀਂ ਹੈਗਾ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਅੱਜ ਜਿਹੜਾ ਇਕੱਠ ਕੀਤਾ, ਇਹ ਇਕੱਠ ਇਸ ਕਰਕੇ ਕੀਤਾ ਵਾ, ਜਿਹੜਾ ਮੋਦੀ ਸਰਕਾਰ ਨੇ ਕੱਲ੍ਹ ਸਾਡੇ ਤੇ ਆਪਣੇ ਜਿਹੜਾ ਸੀਗਾ ਆਪਾਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਆਪਣੀਆਂ ਹੱਕੀ ਮੰਗਾਂ ਲੈਣ ਲਈ ਬੈਠੇ ਸੀ, ਇਹਨਾਂ ਨੇ ਮੀਟਿੰਗ ਸੱਦ ਕੇ ਬਹੁਤ ਵੱਡੇ ਪੱਧਰ ਤੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਲਾਇਆ ਤੇ ਖਨੌਰੀ ਤੇ ਸ਼ੰਭੂ ਤੇ ਵੀ ਬਹੁਤ ਹਜ਼ਾਰਾਂ ਦੀ ਗਿਣਤੀ 'ਚ ਪੁਲਿਸ, ਨਾਲ ਗੁੰਡੇ ਵੀ ਇਹਨਾਂ ਸੱਦੇ, ਜੇਸੀਬੀਆਂ, ਹਾਈਡਰੇ ਸੱਦੇ ਤੇ ਇਹਨਾਂ ਨੇ ਰਾਤ ਜਦੋਂ ਹਨੇਰਾ ਹਨੇਰਾ ਆਇਆ, ਉਸੇ ਵੇਲੇ ਬੱਤੀਆਂ ਬੁਝਾ ਕੇ ਇਹਨਾਂ ਨੇ ਹਮਲਾ ਕਰਤਾ। ਸਾਡੇ ਜਿੰਨੇ ਤੰਬੂ ਉਹ ਤੋੜਤੇ, ਸਾਡੀ ਸਟੇਜ ਤੋੜਤੇ, ਸਾਡੇ ਲੰਗਰ ਬ- ਛਕਣ ਡਏ ਸਿੰਘ ਕਿਸਾਨ, ਉਹਨਾਂ ਨੂੰ ਵੀ ਇਹਨਾਂ ਨੇ ਜਿਹੜਾ ਧੂਹ ਧੂਹ ਕੇ ਤੇ ਪਾਸੇ ਕੀਤਾ। ਅਸੀਂ ਫੇਰ ਵੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਕਿਤੇ ਵੀ ਚੈਨ ਨਾਲ ਘਰ ਨਹੀਂ ਬਵਾਂਗੇ।